ਜੱਫੀ ਹੈ ਜਿਹੜੀ ਸਭ ਤੋਂ ਤੇਜ਼ੀ ਨਾਲ ਡੋਪਾਮਾਈਨ ਬਣਾਉਣ ਵਾਲੀ ਮੈਡੀਸਨ ਹੈ।
ਸਿਰਫ ਕਿ ਜੱਫੀ ਪਾਉਣਾ।
ਜੱਫੀ ਪਾਉਣੀ। ਔਰ ਅਸੀਂ ਉਸ 'ਤੇ ਸਵਾਲ ਕਰਦੇ ਹੁੰਦੇ ਹਾਂ ਇੱਕ ਕਿ ਤੁਸੀਂ ਹੁਣ ਆਪਣੇ ਆਪ ਨੂੰ ਕੁਐਸਚਨ ਕਰੋ, ਇਹ ਮੇਰੇ ਲਈ ਵੀ ਹੈ, ਤੁਹਾਡੇ ਲਈ ਵੀ, ਦਰਸ਼ਕਾਂ ਲਈ ਵੀ ਹੈ। ਅਗਰ ਤੁਹਾਡੀ ਉਮਰ ਤੀਹ ਸਾਲ ਹੈ ਜਾਂ ਤੀਹ ਤੋਂ ਚਾਲੀ ਦੇ ਵਿੱਚ ਵਾਲੇ ਹੋ ਤੁਸੀਂ, ਤਾਂ ਸਮਾਜ 'ਚ ਸਭ ਤੋਂ ਜ਼ਿਆਦਾ ਤੁਸੀਂ ਵਿਚਰ ਰਹੇ ਹੋਵੋਗੇ, ਕਿਉਂਕਿ ਤੁਸੀਂ ਜ਼ਿੰਮੇਵਾਰ ਹੋਵੋਗੇ ਘਰ ਦੇ।
ਹੂੰ ਹੂੰ
ਇਸ ਏਜ ਵਾਲਾ ਬੰਦਾ ਵਿਆਹਿਆ ਹੁੰਦਾ ਮੋਸਟਲੀ, ਤਾਂ ਤੁਸੀਂ ਤੁਹਾਡੇ ਸਿਰ 'ਚ ਮੋਢੇ ਤੇ ਜ਼ਿੰਮੇਵਾਰੀ It means ਤੁਹਾਡੇ ਕੋਲ ਟੈਨਸ਼ਨ ਵੀ ਤੁਹਾਡੇ ਕੋਲ ਜ਼ਿਆਦਾ ਹੈ, ਜਵਾਬਦੇਹੀ ਵੀ ਤੁਹਾਡੀ ਜ਼ਿਆਦਾ ਹੈ।
ਜ਼ਿੰਮੇਵਾਰੀ ਹੁੰਦੀ ਹੈ। ਹੂੰ
ਬਿਜਲੀ ਦਾ ਬਿੱਲ ਕਿੱਥੋਂ ਦੇਣਾ ਤੁਹਾਨੂੰ ਪਤਾ, ਬੱਚੇ ਫੀਸ ਕਿੱਥੋਂ ਦੇਣੀ ਤੁਹਾਨੂੰ ਪਤਾ, ਵਿਆਹ ਆ ਗਿਆ ਕੱਪੜੇ ਕਿੱਥੋਂ ਬਣਾਉਣੇ ਤੁਹਾਨੂੰ ਪਤਾ, ਘਰ ਦੀ ਰਿਪੇਅਰ ਕਿੱਥੋਂ ਕਰਾਉਣੀ ਤੁਹਾਨੂੰ ਪਤਾ, ਘਰੇ ਨਵਾਂ ਵਹੀਕਲ ਲੈ ਕੇ ਆਉਣਾ ਤੁਹਾਨੂੰ ਪਤਾ।
ਹੂੰ
ਤਾਂ ਇੰਨਾ ਵੱਡਾ ਬੋਝ ਤੁਹਾਡੇ ਸਿਰ ਤੇ ਹੈਗਾ, ਤਾਂ ਉਹਦੇ ਲਈ ਤੁਸੀਂ ਬੀਪੀ ਦੀ ਗੋਲੀ ਵੀ ਖਾ ਰਹੇ ਹੋਵੋਗੇ। ਔਰ ਜ਼ਿਆਦਾ ਸੋਚਣ ਨਾਲ ਐਸਿਡ ਬਣਦਾ ਹੈ। ਇੱਕ ਆਹ ਰੀਜ਼ਨ ਵੀ ਹੁੰਦਾ ਜੀ ਐਸਿਡ।
ਬਿਲਕੁਲ।
ਖਾਲੀ ਲੀਵਰ ਖਰਾਬ ਹੋਣ ਐਸਿਡ ਨਹੀਂ ਬਣਦਾ, ਜਦੋਂ ਤੁਸੀਂ ਖਾਂਦੇ।